ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੁ ਜੋ ਹਮ ਬੰਦੇ हम प्रेम बदन तुम बादे अपने शूटन को जतन करो हम शूटे तुम आरादे जो हम बांधे मोह फास हम प्रेम बदन तुम बादी अपने छूटन को यतन करहु हम छूटे तुम आरादी माधवी जानत हो जैसी तसी ਆਵ ਕਹਾ ਕਰ ਹੋਗੇ ਐਸੀ ਰਹਾਉ ਮੀਨ ਪਕਰ ਫਾਂਕਿਓ ਅਰ ਕਾਟਿਓ ਰਾਂਦ ਕੀਓ ਬਹੁ ਬਾਨੀ ਖੰਡ ਖੰਡ ਕਰ ਭੋਜਨ ਕੀਨੋ ਤਉ ਨ ਬਿਸਰਿਓ ਪਾਨੀ ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ ਮੋਹ ਪਟਲ ਸਭ ਜਗਤ ਬਿਆਪੀਓ ਭਗਤ ਨਹੀਂ ਸੰਤਪਾ ਕਹਿ ਰਵਦਾਸ ਭਗਤ ਇਕ ਬਾਢੀ ਆਵ ਇਹ ਕਾਸਿਓ ਕਹੀਐ ਜਾਂ ਕਾਰਨ ਹਮ ਤੁਮ ਆਰਾਦੇ ਸੋ ਦੁਖ ਅਜੋ ਸਹੀਐ ਕਹਿ ਰਵਦਾਸ ਭਗਤ ਇਕ